ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਆਪਾਂ ਤੁਹਾਨੂੰ ਨਾਪ ਲੈ ਕੇ ਸੂਟ ਦੀ ਕਟਿੰਗ ਕਿਵੇਂ ਕੀਤੀ ਜਾਂਦੀ ਆ ਉਹ ਦੱਸਾਂਗੇ ਜੀ। ਠੀਕ ਹੈ ਜੀ, ਨਾਪ ਲੈ ਕੇ ਕਿੱਦਾਂ ਕਟਿੰਗ ਕਰਨੀ ਆ ਆਪਾਂ ਉਹ ਦੱਸਾਂਗੇ। ਠੀਕ ਹੈ ਜੀ, ਸੋ ਵੀਡੀਓ ਨੂੰ ਪੂਰਾ ਦੇਖਣਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਠੀਕ ਹੈ ਜੀ, ਆਪਾਂ ਪਹਿਲਾਂ ਆਹ ਸੂਟ ਹੈ ਆਪਣੇ ਕਸਟਮਰ ਦਾ ਆਇਆ। ਠੀਕ ਹੈ ਜੀ, ਆਪਾਂ ਇਹਦੀ ਮਿਣਤੀ ਕਰ ਲੈਂਦੇ ਪਹਿਲਾਂ। ਪਹਿਲਾਂ ਆਪਾਂ ਇਹਦੀ ਲੰਬਾਈ ਦੇਖਣੀ ਆ ਵੀ ਕਿੰਨੀ ਆ। ਠੀਕ ਹੈ ਜੀ, ਪਹਿਲਾਂ ਮੇਨ ਕੰਮ ਤਾਂ ਇਹੀ ਆ ਲੰਬਾਈ ਦਾ। ਆਪਾਂ ਇੱਥੇ ਰੱਖਾਂਗੇ ਲੰਬਾਈ ਅੱਧਾ ਇੰਚ ਉੱਪਰ। ਠੀਕ ਹੈ ਜੀ, ਅੱਧਾ ਇੰਚ ਉੱਪਰ ਇਹਦੀ ਲੰਬਾਈ ਦੇਖਾਂਗੇ ਆਪਾਂ ਜੀ। ਠੀਕ ਹੈ ਜੀ, ਇਹਨਾਂ ਦੀ ਲੰਬਾਈ ਹੈਗੀ ਆ ਜੀ 41 ਇੰਚ, 41 ਇੰਚ। ਠੀਕ ਹੈ ਜੀ, ਆਹ ਦੇਖੋ 41 ਇੰਚ ਆ। ਆਹ ਦੇਖੋ, ਆਪਾਂ ਐਕਸਟਰਾ ਰੱਖਾਂਗੇ ਇਹਨਾਂ ਦੀ 1, 2, 3, 4 ਤੇ 5, 5 ਇੰਚ ਐਕਸਟਰਾ ਰੱਖਾਂਗੇ, ਕਿਉਂਕਿ ਇਹ ਕਾਟਨ ਦਾ ਕੱਪੜਾ ਕਈ ਵਾਰ ਚੜ੍ਹ ਜਾਂਦਾ ਹੁੰਦਾ। ਕਾਟਨ ਦਾ ਕੱਪੜਾ ਤੁਸੀਂ ਐਕਸਟਰਾ ਹੀ ਰੱਖਿਆ ਕਰੋ, ਕਿਉਂਕਿ ਕਈ ਵਾਰ ਪਤਾ ਨਹੀਂ ਹੁੰਦਾ। ਠੀਕ ਹੈ ਜੀ, ਆਪਾਂ ਰੱਖਾਂਗੇ 46 ਇੰਚ, 5 ਇੰਚ ਐਕਸਟਰਾ ਰੱਖਾਂਗੇ। ਠੀਕ ਹੈ, ਇਹਦੇ ਤੋਂ ਬਾਅਦ ਆਪਣਾ ਕੰਮ ਆਪਾਂ ਮਿਣਤੀ ਕਰਨੀ ਆ ਜੀ ਹਿੱਪ ਦੀ। ਲੰਬਾਈ ਤੋਂ ਬਾਅਦ ਆਪਾਂ ਹਿੱਪ ਦੇਖਣੀ ਆ ਕਿੰਨੀ ਆ। ਠੀਕ ਹੈ, ਇੱਥੇ ਰੱਖਣਾ ਆਪਾਂ। ਹਿੱਪ ਹੈਗੀ ਆ ਜੀ ਇਹਨਾਂ ਦੀ 23 ਇੰਚ, 23 ਇੰਚ ਹਿੱਪ ਆ। ਆਪਾਂ ਇਹਨਾਂ ਦਾ ਵੀ 1, 2, 3, 4, 4 ਇੰਚ ਐਕਸਟਰਾ ਰੱਖਾਂਗੇ। ਠੀਕ ਹੈ ਜੀ, ਚੌੜਾਈ 'ਚੋਂ 4 ਇੰਚ ਐਕਸਟਰਾ ਰੱਖਾਂਗੇ ਤੇ ਲੰਬਾਈ 'ਚ 5 ਇੰਚ ਐਕਸਟਰਾ ਰੱਖਾਂਗੇ। 23 ਇੰਚ ਉਹਨਾਂ ਦੀ। ਠੀਕ ਹੈ ਜੀ, ਹੁਣ ਆਪਾਂ ਇਹਨਾਂ ਦੀ ਫਿਟਿੰਗ ਦੇਖ ਲੈਂਦੇ ਹਾਂ ਕਿੰਨੀ ਆ। ਲੋਅਰ ਬ੍ਰੈਸਟ ਦੇਖ ਲੈਂਦੇ ਹਾਂ ਕਿੰਨੀ ਆ ਜੀ। ਲੋਅਰ ਬ੍ਰੈਸਟ ਹੈਗੀ ਇਹਨਾਂ ਦੀ ਜੀ, ਇੱਥੇ ਰੱਖਾਂਗੇ। ਲੋਅਰ ਬ੍ਰੈਸਟ ਇਹਨੂੰ ਕਹਿੰਦੇ ਆ ਜੀ ਜਿਹੜਾ ਉੱਪਰ ਹੁੰਦਾ ਛਾਤੀ ਤੋਂ। ਕੱਪੜੇ ਨਾਲ ਚੰਗੀ ਤਰ੍ਹਾਂ ਖਿੱਚ ਕੇ ਦੇਖਣਾ ਤੁਸੀਂ। ਠੀਕ ਹੈ ਜੀ, ਛਾਤੀ ਵੀ ਹੈਗੀ ਇਹਨਾਂ ਦੀ 23 ਇੰਚ, 23 ਇੰਚ ਹੀ ਛਾਤੀ ਹੈ, ਕਾਫੀ ਹੈਵੀ ਹੈ ਜੀ। ਤੇ ਆਪਾਂ ਇਹਨਾਂ ਦੀ ਫਿਟਿੰਗ ਦੇਖ ਲੈਂਦੇ ਹਾਂ ਕਿੰਨੀ ਹੈ। ਫਿਟਿੰਗ ਹੈਗੀ ਹੈ ਜੀ ਇਹਨਾਂ ਦੀ 20 ਇੰਚ, 23 ਇੰਚ ਛਾਤੀ, 20 ਇੰਚ ਫਿਟਿੰਗ ਤੇ 23 ਇੰਚ ਹੀ ਹਿੱਪ ਆ। ਠੀਕ ਹੈ ਜੀ, 23 ਇੰਚ ਹੀ ਹਿੱਪ ਆ ਇਹਨਾਂ ਦੀ। ਬਸ ਆਪਾਂ ਇੰਨਾ ਦੇਖ ਲਈਏ ਪਹਿਲਾਂ, ਫਿਰ ਆਪਾਂ ਬਾਕੀ ਕਰਦੇ ਹਾਂ। ਪਹਿਲਾਂ ਆਪਾਂ ਲੰਬਾਈ ਰੱਖਾਂਗੇ। ਲੰਬਾਈ ਹੈਗੀ ਆ ਜੀ ਦੇਖੋ ਜੀ, ਆਪਾਂ 47 ਇੰਚ ਇਹਦੀ ਕੱਟ ਲਈ ਹੈ ਲੰਬਾਈ। ਠੀਕ ਹੈ ਜੀ, ਹੁਣ ਆਪਾਂ ਇਹਦੀ ਫਿਟਿੰਗ ਦੇ ਨਿਸ਼ਾਨ ਪਾਵਾਂਗੇ ਕਟਿੰਗ ਦੇ। ਆਪਾਂ 6, 6.5 ਇੰਚ ਤੀਰਾ ਰੱਖਾਂਗੇ ਪਹਿਲਾਂ, 6.5 ਇੰਚ। ਠੀਕ ਹੈ ਜੀ, ਦੇਖਿਓ ਜੀ, 6.5 ਇੰਚ ਤੋਂ ਤੀਰਾ ਰੱਖਾਂਗੇ। ਬੰਦ ਸਾਈਡ ਤੋਂ ਰੱਖਣਾ ਹੈ ਹਮੇਸ਼ਾ, ਖੁੱਲੀ ਸਾਈਡ ਇੱਕ ਸਾਈਡ ਰੱਖਣੀ ਹੈ, ਬੰਦ ਸਾਈਡ ਇੱਕ ਸਾਈਡ ਰੱਖਣੀ ਹੈ। ਹਮੇਸ਼ਾ ਨਾਪ ਜਦੋਂ ਲੈਣਾ ਹੈ ਬੰਦ ਸਾਈਡ ਤੋਂ ਹੀ ਲੈਣਾ ਹੈ। ਠੀਕ ਹੈ, 6.5 ਇੰਚ ਹੋ ਗਿਆ ਤੀਰਾ। ਤੇ ਇਹਨਾਂ ਦੀ ਨੀਚੇ ਨੂੰ ਹੈਗੀ ਆ ਮੋਢਾ ਹੈਗਾ 7.5 ਇੰਚ। ਠੀਕ ਹੈ ਜੀ, 7.5। ਇੱਧਰੋਂ ਵੀ ਆਪਾਂ ਪਹਿਲਾਂ 6.5 ਹੀ ਲੈ ਲਾਂਗੇ, ਬਾਕਸ ਬਣਾ ਲਾਂਗੇ ਇਹਦਾ। ਠੀਕ ਹੈ ਜੀ, ਬਾਕਸ ਬਣ ਗਿਆ। ਹੁਣ ਆਪਾਂ ਇਹਦਾ 6.5 ਹੋ ਗਿਆ ਇੱਥੋਂ, ਤੇ ਹੁਣ ਆਪਾਂ ਇਹਨੂੰ ਕਰਾਂਗੇ ਫਿਟਿੰਗ ਦਾ ਨਿਸ਼ਾਨ ਲਾਵਾਂਗੇ। ਉਹਨਾਂ ਦੀ ਫਿਟਿੰਗ ਹੈਗੀ ਆ ਜੀ 23 ਇੰਚ। ਆਪਾਂ 23 ਇੰਚ ਦੇਖ ਲੈਂਦੇ ਹਾਂ ਕਿੱਥੇ ਆਉਂਦਾ। ਦੇਖੋ 23 ਇੰਚ ਇੱਥੇ ਆਉਂਦਾ, ਆਪਾਂ ਇਹਦਾ ਅੱਧ ਕਰ ਲੈਣਾ, ਇੱਥੇ ਰੱਖਾਂਗੇ ਇੱਥੇ। ਠੀਕ ਹੈ ਜੀ, ਆਹ ਹੋ ਗਈ ਉਹਨਾਂ ਦੀ ਫਿਟਿੰਗ। ਠੀਕ ਹੈ ਜੀ, ਇਹ ਹੋ ਗਈ ਸੀ 11.5 ਇੰਚ। ਅੱਧ ਕਰਕੇ ਦੇਖ ਲਿਆ ਕਰੋ ਜੇ ਨਹੀਂ ਪਤਾ ਲੱਗਦਾ ਕਈ ਵਾਰ। ਇੱਥੋਂ ਵੀ 7.5 ਇੰਚ।
ਠੀਕ ਹੈ ਜੀ। ਇੱਥੋਂ ਹੋ ਗਏ 23, 11.5 ਇੰਚ। ਹੁਣ ਆਪਾਂ ਨੀਚੇ ਤੋਂ ਕਰਾਂਗੇ। ਆਪਾਂ ਇੱਥੋਂ 2.5 ਇੰਚ ਦਾ ਲੋਅਰ ਬ੍ਰੈਸਟ ਦਾ ਕਰਾਂਗੇ। ਇੱਥੋਂ ਆਪਾਂ 2.5 ਇੰਚ ਰੱਖਾਂਗੇ। 2.5 ਇੰਚ ਦਾ ਨਿਸ਼ਾਨ ਲਾ ਲੈਣਾ ਪਹਿਲਾਂ, ਠੀਕ ਹੈ ਜੀ। ਇਹ ਆਪਾਂ ਅੱਧਾ ਇੰਚ ਐਕਸਟਰਾ ਰੱਖਾਂਗੇ। ਅੱਧਾ ਇੰਚ ਮੀਨਸ ਵੀ ਹੁਣ ਆਪਣਾ ਹੈਗਾ 11.5 ਸੀ, ਆਪਾਂ ਇੱਥੋਂ 12 ਇੰਚ ਰੱਖਾਂਗੇ। ਇੱਥੇ 2.5 ਇੰਚ ਤੇ, ਜਿੱਥੇ ਆਪਾਂ 2.5 ਇੰਚ ਤੇ ਨਿਸ਼ਾਨ ਲੱਗਾ, ਇੱਥੇ 12 ਇੰਚ ਰੱਖਾਂਗੇ। ਅੱਧਾ ਇੰਚ ਐਕਸਟਰਾ ਪਾਉਣਾ ਇੱਥੇ। ਹੁਣ ਆਪਾਂ ਉਹਨਾਂ ਦੀ ਫਿਟਿੰਗ ਦਾ ਨਿਸ਼ਾਨ ਦੇਖ ਲੈਂਦੇ ਹਾਂ। ਫਿਟਿੰਗ ਦਾ ਨਿਸ਼ਾਨ ਆਪਾਂ ਪਾਵਾਂਗੇ 5.5 ਇੰਚ ਤੇ। ਫਿਟਿੰਗ ਹੈਗੀ ਉਹਨਾਂ ਦੀ 20, ਆਪਾਂ ਰੱਖਾਂਗੇ 21। 21 ਦਾ ਅੱਧ ਇੱਦਾਂ ਹੀ, 21 ਦਾ ਅੱਧ ਕਰ ਲੈਣਾ ਆਪਾਂ ਇੰਚੀ ਟੇਪ ਨਾਲ। 21 ਦਾ ਅੱਧ ਹੋ ਗਿਆ ਜੀ, 21 ਦਾ ਅੱਧ ਹੋ ਗਿਆ 10.5, 10 ਐਂਡ ਹਾਫ, ਠੀਕ ਹੈ ਜੀ। 10.5 ਇੰਚ, ਅੱਧਾ ਇੰਚ। ਉਹਨਾਂ ਦੀ ਫਿਟਿੰਗ ਤਾਂ ਵੀ 20 ਸੀਗੀ, ਆਪਾਂ 21 ਕਿਉਂ ਰੱਖੀ? ਕਿਉਂਕਿ ਅੱਧਾ ਅੱਧਾ ਇੰਚ ਪਲੋਈਆਂ 'ਚ ਜਾਊਗਾ, ਉਹਦੇ ਨਾਲ ਫਿਟਿੰਗ ਨੂੰ ਕੋਈ ਇਫੈਕਟ ਨਹੀਂ ਪੈਂਦਾ, ਇਸ ਲਈ, ਠੀਕ ਹੈ ਜੀ। ਹੁਣ ਆਪਾਂ ਉਹਨਾਂ ਦੀ ਆਹ ਵਾਲੀ ਚੀਜ਼ ਦੇਖ ਲੈਂਦੇ ਹਾਂ, ਚੌਕ ਕਿੰਨੇ ਤੇ ਪਾਈ ਆ ਉਹਨਾਂ ਨੇ। ਅੱਧਾ ਇੰਚ ਐਕਸਟਰਾ ਰੱਖ ਲਾਂਗੇ ਸਿਲਾਈ ਲਈ। ਫਿਟਿੰਗ ਦੇਖ ਲੈਂਦੇ ਉਹਨਾਂ ਦੀ ਕਿੰਨੇ ਦੀ ਹੈ। ਉਹਨਾਂ ਦੀ 14 ਦੀ ਆ ਫਿਟਿੰਗ, 14 ਇੰਚ ਤੇ ਆ, ਠੀਕ ਹੈ ਜੀ। ਆਪਾਂ ਉਹਨਾਂ ਦੀ ਫਿਟਿੰਗ ਰੱਖਾਂਗੇ 14 ਇੰਚ ਦੀ, ਠੀਕ ਹੈ ਜੀ। ਫਿਟਿੰਗ ਦਾ ਨਿਸ਼ਾਨ ਲਾਵਾਂਗੇ 14 ਇੰਚ ਤੇ, ਇਧਰੋਂ ਚਾਕ ਵਾਲੀ ਸਾਈਡ ਤੋਂ, ਠੀਕ ਹੈ ਜੀ। ਹੁਣ ਆਪਾਂ ਇਧਰੋਂ ਹੈਗਾ ਉਹਨਾਂ ਦਾ 23 ਇੰਚ, 23 ਦਾ ਅੱਧ ਕਿੰਨਾ ਹੁੰਦਾ? 11.5, ਠੀਕ ਹੈ ਜੀ। ਆ ਲੱਗ ਗਿਆ। 11.5 ਹੋ ਗਿਆ ਜੀ।
ਠੀਕ ਹੈ, 11.5 ਹੋ ਗਿਆ ਇਹ। ਹੁਣ ਆਪਾਂ ਇਹਦਾ ਲਾਵਾਂਗੇ ਨਿਸ਼ਾਨੀਆਂ। ਆਪਾਂ ਜਿਹੜੀ ਆਹ ਅੱਪਰ ਬ੍ਰੈਸਟ ਕਹਿੰਦੇ, ਇਹਨੂੰ ਲੋਅਰ ਬ੍ਰੈਸਟ ਕਹਿੰਦੇ ਆ। ਠੀਕ ਹੈ ਜੀ। ਇਹਨੂੰ ਆਪਾਂ ਇਹਦੇ ਨਾਲ ਮਿਲਾ ਦਾਂਗੇ, ਇਹਨੂੰ ਇਹਦੇ ਨਾਲ ਮਿਲਾ ਦਾਂਗੇ, ਫਿਟਿੰਗ ਦਾ ਨਿਸ਼ਾਨ ਇੱਧਰ ਲਾ ਦਾਂਗੇ। ਇਹਨੂੰ ਗੁਲਾਈ ਦੇਣੀ ਬਸ ਆਪਾਂ। ਫਿਰ ਆਪਾਂ ਆਹ ਹੋ ਗਿਆ, ਇਹਨੂੰ ਵੀ ਆਪਾਂ ਸਿੱਧਾ ਇੱਦਾਂ ਮਿਲਾ ਦਾਂਗੇ। ਠੀਕ ਹੈ ਜੀ। ਫਿਟਿੰਗ ਵੀ ਇੱਦਾਂ ਇੱਦਾਂ ਪਾਉਂਗੇ ਤਾਂ ਤੁਹਾਡੀ ਫਿਟਿੰਗ ਕਦੀ ਵੀ ਗਲਤ ਨਹੀਂ ਹੁੰਦੀ। ਠੀਕ ਹੈ ਜੀ। ਹੁਣ ਆਪਾਂ ਪਾਵਾਂਗੇ ਪਲੋਈਆਂ। ਪਲੋਈਆਂ ਆਪਾਂ ਪਾਵਾਂਗੇ ਉਹਨਾਂ ਦੀਆਂ 12.5 ਤੇ। ਠੀਕ ਹੈ ਜੀ। ਆਹ ਦੇਖੋ, ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ। ਦੇਖੋ, ਆਹ ਦੇਖੋ, 12.5 ਦੇ ਪਾਵਾਂਗੇ ਪਲੋਈਆਂ, ਇਹ 12.5 ਤੇ। ਠੀਕ ਹੈ ਜੀ। ਹੁਣ ਆਪਾਂ ਇੱਥੋਂ ਡਿਸਟੈਂਸ ਰੱਖਾਂਗੇ 3.5 ਇੰਚ ਦਾ। 12.5 ਤੇ ਪਾਈਆਂ, 3.5 ਇੰਚ ਇੱਥੋਂ, 3.5 ਇੰਚ ਹੀ ਇੱਥੋਂ ਲੈਣਾ ਆਪਾਂ। ਠੀਕ ਹੈ ਜੀ। ਹੁਣ ਆਪਾਂ ਇੱਥੋਂ ਰੱਖਾਂਗੇ 6.5 ਇੰਚ। ਇੱਥੋਂ ਹਮੇਸ਼ਾ 6.5 ਇੰਚ ਰੱਖਿਆ ਕਰੋ। ਠੀਕ ਹੈ ਜੀ। ਇੱਥੋਂ ਇਹਦਾ ਡਿਸਟੈਂਸ 3.5 ਇੰਚ, ਉੱਪਰੋਂ 12.5, ਇੱਥੋਂ 6.5। ਠੀਕ ਹੈ ਜੀ। ਇਹਨੂੰ ਇਹਦੇ ਨਾਲ ਮਿਲਾ ਦਿਓ। ਜੇ ਆਪਣੇ ਨਿਸ਼ਾਨ ਸਹੀ ਲੱਗੇ ਹੋਣਗੇ, ਆਪਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ ਸੂਟ ਦੀ ਫਿਟਿੰਗ ਵਿੱਚ। ਠੀਕ ਹੈ ਜੀ। ਹੁਣ ਆਪਾਂ ਮੋਢੇ ਦੀ ਛਾਂਟ ਪਾ ਲਾਂਗੇ ਇੱਥੋਂ। ਇੱਥੋਂ ਆਪਾਂ ਅੱਧਾ ਇੰਚ ਐਕਸਟਰਾ ਰੱਖਾਂ, ਵਿੱਚ ਨੂੰ ਕਰਾਂਗੇ ਫਰੰਟ ਵਾਲੀ ਸਾਈਡ ਦਾ। ਠੀਕ ਹੈ ਜੀ। ਇਹਨੂੰ ਇਹਦੇ ਨਾਲ ਮਿਲਾ ਦਾਂਗੇ ਇੱਦਾਂ। ਠੀਕ ਹੈ ਜੀ। ਇੱਥੋਂ ਆਪਾਂ 1 ਇੰਚ ਦੀ ਕਾਟ ਪਾਵਾਂਗੇ। ਠੀਕ ਹੈ, 1 ਇੰਚ ਦੀ। ਇੱਥੋਂ ਆਪਾਂ 1 ਇੰਚ ਦੀ ਕੱਟ ਪਾਵਾਂਗੇ ਇਹਦੀ। ਠੀਕ ਹੈ ਜੀ। ਹੁਣ ਆਪਾਂ ਇੱਥੋਂ ਪਾਵਾਂਗੇ 1.5 ਇੰਚ ਦੀ। ਠੀਕ ਹੈ ਜੀ। ਇਹ 1 ਇੰਚ ਦੀ ਪਾਉਣੀ ਆ, ਇਹ 1.5 ਇੰਚ ਦੀ ਪਾਉਣੀ ਆ। ਇੱਥੋਂ 1.5 ਇੰਚ ਦੀ ਬੈਕ ਵਾਲੀ ਤੇ ਫਰੰਟ ਵਾਲੀ 1 ਇੰਚ ਦੀ। ਬਸ ਇੰਨਾ ਹੀ ਕੰਮ ਆਪਣਾ।
ਠੀਕ ਹੈ ਜੀ। ਜੇ ਮੋਢੇ ਆਪਾਂ ਗਲ ਖੁੱਲ੍ਹਾ ਰੱਖਾਂਗੇ, ਉਹ ਤੁਹਾਨੂੰ ਮੈਂ ਪਿਛਲੀਆਂ ਵੀਡੀਓ 'ਚ ਦੱਸਿਆ, ਉਹ ਦੇਖ ਲਿਓ ਤੁਸੀਂ। ਬਸ ਇੰਨੀ ਕੁ ਆਪਣੀ ਉਹ ਸੀਗੀ। ਅਤੇ ਹੁਣ ਆਪਾਂ ਆਹ ਵਾਲੀਆਂ ਪਲੋਈਆਂ ਪਾਵਾਂਗੇ। ਇਹ ਆਪਾਂ ਪਹਿਲਾਂ ਪਾਵਾਂਗੇ 2.5 ਇੰਚ ਦੀ, 2.5 ਇੰਚ ਦਾ ਡਿਸਟੈਂਸ ਰੱਖਾਂਗੇ ਇਹਦੇ ਵਿੱਚ ਵੀ। ਠੀਕ ਹੈ ਜੀ। ਇਹਨੂੰ ਸਿੱਧਾ ਇਹਦੇ ਨਾਲ ਮਿਲਾ ਦਾਂਗੇ। ਇੱਧਰੋਂ ਵੀ ਥੋੜ੍ਹਾ ਜਿਹਾ ਟੇਢਾ ਕਰ ਲਾਂਗੇ ਆਪਾਂ, ਦੇਖਣਾ 2.5 ਇੰਚ ਕਿੱਥੇ ਆਉਂਦਾ। ਠੀਕ ਹੈ ਜੀ, ਆਉਂਦਾ 2.5 ਇੰਚ, ਇੱਧਰੋਂ ਇੱਥੇ ਆਉਂਦਾ ਸੀ, ਥੋੜ੍ਹਾ ਜਿਹਾ ਟੇਢਾ ਕਰਕੇ ਪਾਵਾਂਗੇ ਇਹਨੂੰ, ਕਿਉਂਕਿ ਇੱਧਰੋਂ ਵੀ 2.5 ਇੰਚ ਦਾ ਹੀ ਡਿਸਟੈਂਸ ਹੋਣਾ ਚਾਹੀਦਾ ਹੈ। ਇਹ ਨਹੀਂ ਵੀ ਆਪਾਂ ਇੱਕ ਪਾਸੇ ਦੇਖੀ ਜਾਈਏ। ਇੱਧਰੋਂ ਵੀ 2.5, ਸੌਰੀ, ਇੱਧਰੋਂ ਵੀ 2.5 ਅਤੇ ਇੱਧਰੋਂ ਵੀ 2.5। ਠੀਕ ਹੈ ਜੀ, ਇੱਥੇ ਆਉਂਦਾ। ਠੀਕ ਹੈ ਜੀ। ਹੁਣ ਆਪਾਂ ਇਹਨੂੰ ਜਿਹੜੀ ਫਿਟਿੰਗ ਦਾ ਨਿਸ਼ਾਨ ਆ ਨਾ, ਉਹਦੇ ਨਾਲ ਮਿਲਾ ਲੈਣਾ ਇੱਥੇ। ਬਸ ਇਹ ਪਲੋਈਆਂ ਦਾ ਇਹੀ ਮੇਨ ਉਹ ਆ ਫਾਰਮੂਲਾ। ਤੁਸੀਂ ਬਸ ਇਹਨੂੰ ਧਿਆਨ ਨਾਲ ਰੱਖਣਾ। ਠੀਕ ਹੈ ਜੀ। ਬਸ ਇੱਥੋਂ ਆਪਾਂ 2-2 ਇੰਚ ਦਾ ਡਿਸਟੈਂਸ ਰੱਖ ਲੈਣਾ ਸਾਰੇ ਪਾਸੇ ਤੋਂ, ਬਸ ਸਿੱਧਾ 2 ਇੰਚ ਦਾ ਡਿਸਟੈਂਸ ਰੱਖ ਲਓ। ਠੀਕ ਹੈ ਜੀ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। Thank you for watching.